ਹੈਲੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਮੈਂ ਤੁਹਾਡਾ Mitter piyara, ਆਪਣੇ ਨਾਲ ਸੋਨੂ ਭਾਜੀ। ਹਾਏ ਕਰੋ ਹਾਏ। ਤੇ ਉੱਧਰ ਆਪਣੇ ਜਾ ਰਹੇ ਨੇ ਆਪਣੇ ਭਾਜੀ ਕੋਲ ਤੇ ਕੀ ਵੀ ਕਹਿੰਦੇ ਨਾ। ਤੇ ਪਿੱਛੇ ਬਰਫ਼ ਬਹੁਤ ਪਈ ਹੋਈ ਹੈ। ਤਾਂ ਯਿਸੂ ਮਸੀਹ ਦਾ ਜਨਮ ਦਿਨ ਆ ਰਹੇ ਨੇ। ਇਹ ਤਾਂ ਛੋਟੇ ਛੋਟੇ ਆਪਣੇ ਜਿੱਦਾਂ ਗਲੀ ਮੁਹੱਲੇ 'ਚ ਇੰਡੀਆ ਬਣੇ ਹੁੰਦੇ। ਹਾਂਜੀ, ਸੋਨੂ ਭਾਈ ਮੁੱਛਾਂ ਨੂੰ ਵੱਟ ਦਿੰਦੇ ਹੋਏ। ਹਾਂਜੀ, ਫੋਕੀਆਂ ਚਾਹ ਪੀ ਪੀ ਕੇ ਢਿੱਡ ਫੂਕ ਚੜਿਆ ਇਹਨਾਂ ਨੇ। ਹੁਣ ਬਿਸਕੁਟ ਲੈਣ ਲੱਗੇ ਨੇ। ਕਿੰਨੇ ਖਾਣੇ? ਦੋ? ਚੱਲ ਸੋਨੂ ਭਾਜੀ ਤੂੰ ਇਹ ਲੈਣਾ। ਓਕੇ। ਇੱਕ ਇਹਦੇ ਕੋਲ ਚੁੰਨੀ ਨਹੀਂ ਸਾਂਭੀ ਜਾਂਦੀ। ਦੇਖੀ ਉਹਨੇ ਦੋਨੇ ਕਪਲ ਕਿੱਦਾਂ ਆਉਂਦੇ। ਐ ਐ ਐ ਏ ਐ ਪੂਜਾ ਕਿਵੇਂ ਆ? ਇੱਕ ਚੀਜ਼ ਵੇਖੀ ਆ, ਜਿਹੜਾ ਮਰਜ਼ੀ ਫਲੇਵਰ ਚੱਕ ਲਓ ਬੋਤਲ ਦਾ, ਇਹ ਨਿੰਬੂ ਕਿਉਂ ਹੈਗੇ ਸਾਰੇ ਉਹਦੇ ਚ?
ਜਿੱਦਾਂ ਕਿ ਆ ਤੁਹਾਨੂੰ
ਹਰ ਚੀਜ਼ 'ਚ, ਹਰ ਚੀਜ਼ 'ਚ ਨਿੰਬੂ।
ਨਿੰਬੂ ਵਰਗਾ ਹੀ ਆ।
ਹਾਂ।
ਫੋਕਸ ਇੱਧਰ ਮਾਰੋ ਥੋੜਾ ਜਿਹਾ। ਨਿੰਬੂ ਆ ਭਾਜੀ, ਆ ਦੇ, ਇਹ ਨਿੰਬੂ ਨਹੀਂ ਹੈਗਾ, ਇੱਕ
ਸੰਤਰਾ ਹੈ। ਮੈਂ ਕਿ ਖੱਟੀ ਚੀਜ਼ ਜ਼ਿਆਦਾ ਲੋਕੀ ਰੈਫਰੈਂਸ।
ਯੈਸ, ਖੱਟੀ। ਆ ਭਾਜੀ, ਜਿਹਦਾ ਜਿੰਜਰ ਅਦਰਕ ਆਪਣੇ ਨਹੀਂ।
ਇਹ ਤਾਂ ਪੀਣ ਦਾ ਫਾਇਦਾ ਹੀ ਨਹੀਂ, ਇਹ ਤਾਂ ਪੀਤਾ ਹੀ ਨਹੀਂ।
ਨਹੀਂ ਭਾਜੀ,
ਮੇਰੀ ਗੱਲ ਸੁਣ, ਜੇ ਤੂੰ ਦਾਰੂ ਵੀ ਚੱਕੂਗਾ, ਉਹ ਚ ਵੀ ਨਿੰਬੂ ਵਾਲਾ ਆਊਗਾ।
ਦੋ ਚਮਚੇ ਇਹਦੇ ਪਾ ਕੇ ਪੀਓ, ਤੁਹਾਨੂੰ ਬਹੁਤ ਬੈਨੀਫਿਟ ਹੋਊਗਾ ਇਹਦੇ।
ਇਹ ਆ।
ਚਾੜ ਨਾ ਦੇਈਂ ਉੱਤੇ, ਬਾਅਦ ਚ ਉਹੀ ਗੱਲ ਨਾ ਹੋਵੇ ਸਾਲੇ ਮੈਨੂੰ ਲੱਭਣ।
ਸੋਨੂ ਭਾ, ਤੇਰੇ ਵਾਸਤੇ ਇਹ ਪਾਸਤਾ ਲੈ ਕੇ ਜਾਣਾ ਸੀ। ਤੇਰੇ ਵਾਸਤੇ ਇਕੱਠੇ ਲੈ ਕੇ ਜਾਣਾ।
ਇਹ ਆਪਣੇ ਗਵਾਂਢੀ ਨੇ।
ਇਹ ਦੇਖੋ ਜੀ, 1-1 ਰੁਪਏ ਦੇ ਕੋਨ। ਸੋਨੂ ਭਾ ਐਡਾ ਵੱਡਾ ਹੋ ਗਿਆ ਤੂੰ, ਹਲੇ ਵੀ ਕੋਨਾਂ ਤੇ ਡੁੱਲੇ ਫਿਰਦਾ।
ਭੱਜ ਕੇ ਪੈਣਾ ਮਹਾਰਾਜ, ਅਗਲੇ ਨੇ ਇੰਡੀਆ ਦਾ 300 ਰੁਪਈਆ ਖਰਚਿਆ, ਏਦਾਂ ਨਾ ਕਹਿਣ।
ਬੰਦੇ ਭਰਾਵਾ, ਇਹ ਕੀ ਕਹਿੰਦਾ ਹੁੰਦੇ ਸੀ ਉਹ ਡਾਇਲੌਗ ਨਹੀਂ, ਇਹ ਦੇਸ਼ ਇਹਨਾਂ ਦੇ ਜੀਣ ਜੋਗਾ ਨਹੀਂ ਹੈਗਾ।